ਮਹਿੰਗੀ ਗੱਡੀ 'ਚ ਸਵਾਰ ਹੋ ਕੇ ਆਏ ਚੋਰ, ਕਰਿਆਨੇ ਦੀ ਦੁਕਾਨ ਨੂੰ ਬਣਾਇਆ ਗਿਆ ਨਿਸ਼ਾਨਾ।
ਕੋਈ ਪੰਜ ਸੱਤ ਲੱਖ ਰੁਪਏ ਦਾ ਆਪਣਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਕੈਸ਼ ਵੀ ਸੀ, ਮੇਰਾ ਲੈਪਟਾਪ ਵੀ ਸੀ, ਡੀਵੀਆਰ ਵੀ ਸੀ ਤੇ ਕੁਛ ਘਿਓ ਦੀਆਂ ਪੇਟੀਆਂ ਸੀ, ਉਹ ਵੀ ਲੈ ਕੇ ਗੱਡੀ 'ਚ ਆਏ ਨੇ। ਉਹ ਗੱਡੀ ਦੀ ਪਿਕ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਉਹ ਲਗਾ ਦੇਣਾ। ਪੰਜ ਛੇ ਜਣੇ ਆਏ ਨੇ, ਉਹਨੇ ਸੱਬਲਾਂ ਪਾ ਕੇ ਤੇ ਇਹਨੂੰ ਚ- ਅਹ ਅੰਜਾਮ ਦਿੱਤਾ ਇਸ ਵਾਰਦਾਤ ਨੂੰ।
ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਢਾਈ ਵਜੇ ਦੇ ਕਰੀਬ ਚੋਰਾਂ ਦੇ ਵੱਲੋਂ ਬੇਧੜਕ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੇ ਵੱਲੋਂ ਦੁਕਾਨਦਾਰ ਦਾ ਕਰੀਬ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਕੀਤਾ ਗਿਆ। ਦੁਕਾਨ ਦੇ ਵਿੱਚ ਜੋ ਘਿਓ ਪਿਆ ਸੀ, ਉਹ ਵੀ ਆਪਣੀ ਗੱਡੀ ਦੇ ਵਿੱਚ ਰੱਖ ਕੇ ਫਰਾਰ ਹੋ ਗਏ। ਇਥੋਂ ਤੱਕ ਕਿ ਜੋ ਗੱਲੇ ਦੇ ਵਿੱਚ ਪੈਸੇ ਪਏ ਸੀ, ਉਹ ਵੀ ਲੈ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਦੁਕਾਨ ਦੇ ਵਿੱਚ ਇੱਕ ਲੈਪਟਾਪ ਵੀ ਪਿਆ ਸੀ, ਚੋਰਾਂ ਦੇ ਵੱਲੋਂ ਉਹ ਵੀ ਨਹੀਂ ਛੱਡਿਆ ਗਿਆ, ਉਹ ਵੀ ਆਪਣੀ ਗੱਡੀ ਦੇ ਵਿੱਚ ਰੱਖ ਕੇ ਨਾਲ ਲੈ ਗਏ। ਤਸਵੀਰਾਂ ਵੇਖ ਸਕਦੇ ਹੋ ਕਿ ਦੁਕਾਨਦਾਰ ਭੁੱਬਾਂ ਮਾਰ-ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਨਸਾਫ ਦੀ ਮੰਗ ਵੀ ਕਰ ਰਹੇ ਨੇ।
ਅਹ ਭਾਜੀ, ਕੀ ਨਾਮ ਸੀ?
ਅਹ ਗੁਰੂ ਨਾਨਕ ਜਨਰਲ ਸਟੋਰ ਆਪਣੀ ਸ਼ਾਪ ਦਾ ਨਾਮ ਹੈ।
ਅਹ ਭਾਜੀ, ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਅਸੀਂ ਘਰੇ ਸੋ ਰਹੇ ਸੀ ਤੇ ਸੁਬਾਹ ਐਮਸੀ ਸਾਹਿਬ ਦੇ ਫਾਦਰ ਸਾਹਿਬ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਸ਼ਟਰ ਟੁੱਟਾ ਹੋਇਆ ਜੀ, ਲੋਕ ਟੁੱਟਾ ਹੋਇਆ ਤੇ ਸ਼ਟਰ ਦੁਕਾਨ ਚੱਕਿਆ ਹੋਇਆ ਤੇ ਸ਼ੀਸ਼ੇ ਟੁੱਟੇ ਹੋਏ ਨੇ। ਤੇ ਉੱਥੋਂ ਸਾਨੂੰ ਪਤਾ ਲੱਗਾ ਕਿ ਦੁਕਾਨ ਤੇ ਚੋਰੀ ਆ ਗਈ। ਅਸੀਂ ਉਵੇਂ ਹੀ ਭੱਜੇ ਆਏ ਹਾਂ ਦੁਕਾਨ ਤੇ, ਤੇ ਉਦੋਂ ਅਸੀਂ ਆ ਕੇ ਦੇਖਿਆ ਕਿ ਮਤਲਬ ਸ਼ਟਰ ਟੁੱਟਾ ਹੋਇਆ। ਫਿਰ ਅਸੀਂ ਪਰ ਅੰਦਰ ਐਂਟਰ ਨਹੀਂ ਹੋਏ ਕਿ ਇੱਕ ਵਾਰੀ ਪ੍ਰਸ਼ਾਸਨ ਆ ਜਾਏ ਤੇ ਇੱਕ ਵਾਰੀ ਆਦੀ ਕਾਰਵਾਈ ਕਰ ਲੇ। ਉਹਨਾਂ ਨੂੰ ਫਿਰ ਅਸੀਂ ਥਾਣੇ ਇਤਲਾਹ ਦਿੱਤੀ, ਉਹ ਆਏ ਨੇ, ਉਹਨਾਂ ਚੈੱਕ ਚੁੱਕ ਕੀਤਾ ਤੇ ਕੋਈ ਪੰਜ ਸੱਤ ਲੱਖ ਰੁਪਏ ਦਾ ਆਪਣਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਕੈਸ਼ ਵੀ ਸੀ, ਮੇਰਾ ਲੈਪਟਾਪ ਵੀ ਸੀ, ਡੀਵੀਆਰ ਵੀ ਸੀ ਤੇ ਕੁਛ ਘਿਓ ਦੀਆਂ ਪੇਟੀਆਂ ਸੀ, ਉਹ ਵੀ ਲੈ ਕੇ ਗੱਡੀ 'ਚ ਆਏ ਨੇ। ਉਹ ਗੱਡੀ ਦੀ ਪਿਕ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਉਹ ਲਗਾ ਦੇਣਾ। ਪੰਜ ਛੇ ਜਣੇ ਆਏ ਨੇ, ਉਹਨੇ ਸੱਬਲਾਂ ਪਾ ਕੇ ਤੇ ਇਹਨੂੰ ਚ- ਅਹ ਅੰਜਾਮ ਦਿੱਤਾ ਇਸ ਵਾਰਦਾਤ ਨੂੰ ਤੇ
ਅਹ ਕਿਹੜੀ ਗੱਡੀ ਕਿਹੜੀ ਸੀ?
ਗੱਡੀ ਪ੍ਰੋਪਰ ਨਹੀਂ ਦਿਖ ਰਹੀ ਜੀ, ਉਹ ਲੈਂਟਰਾ ਪੁਰਾਣੀ, ਸ਼ਾਇਦ ਪੁਰਾਣੀ ਵਰਨਾ, ਵਾਈਟ ਕਲਰ ਦੀ, ਪੁਰਾਣਾ ਮਾਡਲ ਹੈ ਜੀ। ਤੇ ਉਹ ਗੱਡੀ ਵਿੱਚ ਪੰਜ ਛੇ ਜਣੇ ਆਏ ਨੇ ਤੇ ਮਤਲਬ ਕੋਈ ਧਿਆਨ ਰੱਖ ਰਿਹਾ, ਕੋਈ ਦੁਕਾਨ ਦੇ ਅੰਦਰੋਂ ਚੋਰੀ ਕਰ ਰਿਹਾ। ਥੋੜਾ ਜਿਹਾ ਜਿੱਦਾਂ ਸਾਨੂੰ ਮਤਲਬ ਪਤਾ ਲੱਗਾ ਕੈਮਰਾ ਵਿੱਚੋਂ, ਤੇ ਜਿਹੜੀ ਗੱਡੀ ਆਈ ਉਹ ਤੁਹਾਨੂੰ ਮੈਂ ਫੋਟੋ ਦੇ ਦਾਂਗਾ, ਤੁਸੀਂ ਉਹ ਲਗਾ ਕੇ ਦੇਖ ਲੈਣਾ।
ਅੰਦਾਜ਼ਾ ਕਿੰਨਾ ਕੁ ਟੋਟਲ ਜਿਹੜਾ ਨੁਕਸਾਨ ਹੋ ਗਿਆ?
ਪੰਜ ਸੱਤ ਲੱਖ ਰੁਪਏ ਦਾ ਜੀ ਆਪਣਾ ਨੁਕਸਾਨ ਹੋ ਗਿਆ, ਜਿਹਦੇ ਚ ਕੈਸ਼ ਵੀ ਸੀ, ਡੇਢ ਡੇਢ ਦੋ ਲੱਖ ਰੁਪਏ ਦਾ ਕੋਈ ਘਿਓ ਸੀ ਆਪਣਾ, ਸੱਤਰ ਅੱਸੀ ਹਜ਼ਾਰ ਦਾ ਲੈਪਟਾਪ ਸੀ, ਡੀਵੀਆਰ ਸੀ, ਘਿਓ ਦੀਆਂ ਪੇਟੀਆਂ ਸੀ, ਉਹ ਲੈ ਗਏ ਨਾਲ ਜੀ।
ਤੇ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਇਨਸਾਫ ਮਿਲੇ, ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤੇ ਸਾਡਾ ਸੁਣਵਾਈ ਹੋਵੇ ਸਾਡੀ, ਹੋਰ ਨੀ।
ਉਧਰ ਇਲਾਕੇ ਦੇ ਐਮਸੀ ਦਾ ਗੁੱਸਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ, ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ ਨੇ, ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੋ ਰਿਹਾ, ਪਰ ਪੁਲਿਸ ਸੁੱਤੀ ਪਈ ਹੈ। ਉਹਨਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ, ਲੁਟੇਰਿਆਂ ਨੂੰ ਨਕੇਲ ਨਹੀਂ ਪਾਈ ਜਾ ਰਹੀ। ਉਹਨਾਂ ਕਿਹਾ ਕਿ ਜਲਦ ਤੋਂ ਜਲਦ ਜਿਨ੍ਹਾਂ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਨੂੰ ਕਾਬੂ ਕੀਤਾ ਜਾਵੇ ਤੇ ਦੁਕਾਨਦਾਰ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮੋਂਟੀ ਐਮਸੀ ਹੈ ਜੀ।
ਐਮਸੀ ਸਾਹਿਬ, ਕੀ ਘਟਨਾ ਵਾਪਰੀ?
ਤੇ ਰਾਤੀ ਢਾਈ ਵਜੇ ਦੇ ਕਰੀਬ ਇੱਥੇ ਸਾਡੀ ਦੁਕਾਨ ਦੇ ਸਾਹਮਣੇ ਗੁਰੂ ਨਾਨਕ ਜਨਰਲ ਸਟੋਰ ਹੈ, ਇੱਥੇ ਢਾਈ ਕੁ ਵਜੇ ਆਏ ਨੇ। ਆ ਕੇ ਕਾਫੀ ਉਹਨਾਂ ਨੇ ਇੱਥੇ ਵੀ ਲਾਈਟਾਂ ਵੀ ਅਸੀਂ ਇੱਥੇ ਅ ਸਾਡੇ ਇੱਥੇ ਮਹੱਲੇ ਦੇ ਵਿੱਚ ਵੱਡੀਆਂ ਲਾਈਆਂ, ਜਿਹੜੀਆਂ ਵੀ ਜਿਵੇਂ ਮੇਨ ਸੜਕਾਂ ਤੇ ਲੱਗੀਆਂ ਹੁੰਦੀਆਂ, ਉਹ ਲਾਈਟਾਂ ਲੱਗੀਆਂ ਨੇ, ਪਰ ਉਹਨਾਂ ਨੇ ਬੇਧੜਕ ਹੋ ਕੇ ਇੱਥੇ ਵੀ ਹਾਂ ਵੀ ਉਹਨਾਂ ਨੂੰ ਵੀ ਹੱਥ 'ਚ ਕਾਪੇ, ਕਿਰਪਾਨਾਂ, ਸਾਰਾ ਚੀਜ਼ਾਂ ਫੜ ਕੇ ਬੇਧੜਕ ਹੋ ਕੇ ਉਹਨਾਂ ਨੇ ਇੱਥੇ ਚੋਰੀ ਕੀਤੀ ਹੈ। ਅਸੀਂ ਅੱਗੇ ਵੀ ਕਾਫੀ ਇੱਥੇ ਸਾਡੇ ਸ਼ਹਿਰ ਦੇ ਵਿੱਚ ਅੱਗੇ ਵੀ ਮੈਂ ਵੀ ਪੋਸਟਾਂ ਪਾਉਂਦਾ ਆਪਣੀ Facebook ਤੇ, ਕਾਫੀ ਇੱਥੇ ਸ਼ਹਿਰ ਦੇ ਵਿੱਚ ਹਾਲਾਤ ਮਾੜੇ, ਪੰਜਾਬ 'ਚ ਹੀ ਹਾਲਾਤ ਮਾੜੇ ਨੇ, ਜਿਹੜਾ ਲੋਕਾਂ ਦੀਆਂ ਸਨੈਚਿੰਗ ਸਨੈਚਿੰਗ ਹੋ ਰਹੀਆਂ ਜਾਂ ਚੋਰੀਆਂ ਹੋ ਰਹੀਆਂ ਨੇ, ਇਹ ਜਿਹੜੀਆਂ ਚੀਜ਼ਾਂ ਬੜਾ ਗਲਤ। ਹੁਣ ਮੰਨ ਲਓ ਇਹਨਾਂ ਦਾ ਜਿਹੜਾ ਪੰਜ ਸੱਤ ਲੱਖ ਦਾ ਇਹਨਾਂ ਨੇ ਕਈ ਲਿਮਟਾਂ, ਕਈ ਲੋਕਾਂ ਦੇ ਪਰਦੇ ਬਣੇ ਹੁੰਦੇ ਨੇ, ਹਰ ਚੀਜ਼ ਮੰਨ ਲਓ ਵੀ ਪਤਾ ਨਹੀਂ ਕਿਵੇਂ ਉਹਨਾਂ ਨੇ ਆਪ ਆਪਣੀ ਦੁਕਾਨ 'ਚ ਸਮਾਨ ਪਾ ਕੇ ਜਾਂ ਕਿਵੇਂ ਉਹਨਾਂ ਨੇ ਕਰਕੇ ਕੀਤਾ ਹੁੰਦਾ, ਤੇ ਅ- ਇਹ ਚੁੱਕ ਕੇ ਪੰਜ ਮਿੰਟ ਲਾਉਂਦੇ ਨੇ, ਵੀ ਜਿਹੜੇ ਚੋਰ ਪੰਜ ਮਿੰਟ ਲਾਉਂਦੇ ਨੇ। ਵੀ ਅੱਗੇ ਹੁੰਦਾ ਸੀ ਵੀ ਲੋਕੀ ਬੇਧੜਕ ਹੋ ਕੇ ਸੜਕਾਂ ਤੇ ਤੁਰੇ ਫਿਰਦੇ ਸੀ, ਵੀ ਜਿਵੇਂ ਮਰਜ਼ੀ, ਕੋਈ ਚੋਰੀ ਨਹੀਂ ਸੀ, ਕੋਈ ਮੰਨ ਲਓ ਚੈਨ ਨਹੀਂ ਸੀ, ਕੋਈ ਪਰਸ ਨਹੀਂ ਸੀ। ਹੁਣ ਜਦੋਂ ਵੀ ਅਸੀਂ ਬਾਹਰ ਬੰਦਾ ਵੀ ਜਾਂ ਤਾਂ ਹਰ ਇੱਕ ਨੂੰ ਹਥਿਆਰ ਦੀ ਸੁਵਿਧਾ ਹੋਵੇ, ਹਰ ਇੱਕ ਦੇ ਹ- ਬੰਦੇ ਦੇ ਹੱਥ ਦੇ ਵਿੱਚ ਹਥਿਆਰ ਹੋਵੇ, ਕਿਉਂਕਿ ਜੇ ਹਥਿਆਰ ਵੀ ਫ- ਲੈ ਲੈਂਦੇ ਨੇ, ਜੇ ਗੋਲੀ ਚਲਾ ਦਿੰਦੇ ਨੇ ਤਾਂ ਵੀ ਫੱਟ ਪਰਚਾ ਹੋ ਜਾਂਦਾ। ਚੋਰ ਤੇ ਪਰਚਾ ਨਹੀਂ ਹੁੰਦਾ ਤੇ ਗੋਲੀ ਚਲਾਉਣ ਵਾਲੇ ਤੇ ਪਰਚਾ ਹੋ ਜਾਂਦਾ। ਪਰ ਅਸੀਂ ਮਾਨ ਸਰਕਾਰ ਨੂੰ ਜਾਂ ਤਾਂ ਇਹਨੂੰ ਨੱਥ ਪਾਈਏ, ਨਹੀਂ ਤਾਂ ਹਰ ਬੰਦੇ ਦੇ ਜਿਹੜਾ ਹਰ ਬੰਦੇ ਨੂੰ, ਕੱਲੇ ਕੱਲੇ ਬੰਦੇ ਨੂੰ ਲਾਇਸੈਂਸ ਬਣਵਾ ਕੇ ਦਿੱਤਾ ਜਾਵੇ, ਜਿਹੜੀ ਆਪਦੀ ਹਿਫਾਜ਼ਤ ਕਰ ਸਕੇ। ਆਉਣ ਵਾਲੇ ਟਾਈਮ ਦੇ ਵਿੱਚ, ਅੱਜ ਤਾਂ ਮੰਨ ਲਓ ਸੜਕਾਂ ਤੇ ਹੋ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹ ਹਾਲ ਹੋਣਗੇ ਜਿਹੜੇ ਕਦੀ ਵੀ ਨਾ ਇਹਨਾਂ ਲੋਕਾਂ ਨੇ ਕੀਤੇ ਹੋਣ। ਹੁਣ ਸਾਡਾ ਬਾਂਸੀਗੜ੍ਹ ਮੇਨ ਚੌਂਕ ਹੈ, ਮੇਨ ਚੌਂਕ ਹੈ। ਅਸੀਂ ਕਾਫੀ ਵਾਰ ਥਾਣੇ ਜਾ ਕੇ ਵੀ ਕਾਫੀ ਵਾਰ ਕਿਹਾ ਇੱਥੇ ਨਾਕਾ ਹੋਣਾ ਚਾਹੀਦਾ ਬਾਂਸੀਗੜ੍ਹ ਚੌਂਕ ਦੇ ਵਿੱਚ, ਮੇਨ ਚੌਂਕ ਹੈ, ਨਾਲੇ ਇਹਨੂੰ ਕਾਫੀ ਪਿੰਡ ਲੱਗਦੇ ਨੇ, ਇਹਨੂੰ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੁਸੀਂ ਚਾਲੀ ਪੰਜਾਹ ਪਿੰਡ ਲੱਗਦੇ ਨੇ ਇਹ ਪਿੰਡ ਦੇ। ਇੱਥੇ ਅੱਗੇ ਨਾਕਾ ਲੱਗਦਾ ਸੀ, ਅੱਜ ਕਾਫੀ ਦਿਨ ਤੋਂ ਹੁਣ ਮੰਨ ਲਓ ਚਲੋ ਉਥੋਂ ਨਾਕੇ ਦੇ ਨਾਮ ਲਿਖੀਜ ਕੇ ਜਾਂ ਪੀਸੀਆਰ ਵਾਲੇ ਜਾਂ ਕੋਈ ਆਂਦੇ ਵੀ ਹੋਣਗੇ, ਪਰ ਇੱਥੇ ਇੱਥੋਂ ਤੱਕ ਕੋਈ ਬੰਦਾ ਪਹੁੰਚਦਾ ਹੀ ਨਹੀਂ।
ਮੰਨ ਲਓ ਅਸੀਂ ਫੋਨ ਸਵੇਰੇ ਇਹਨਾਂ ਨੇ ਫੋਨ ਘੱਟੋ ਘੱਟ ਵੀ ਵੀਹ ਫੋਨ ਕੀਤੇ ਨੇ, ਫਿਰ ਪੀਸੀਆਰ ਵਾਲੇ ਆਏ ਨੇ ਵੀ ਹਾਂ ਵੀ ਫਿਰ ਆਣ ਕੇ ਉਹਨਾਂ ਨੇ ਪੁੱਛਿਆ ਵੀ ਕੀ ਆ ਇੱਥੇ ਹੋਇਆ। ਪਰ ਜੇ ਅੱਜ ਇਹ ਜਿਹੜੀ ਹੁਣ ਕੋਈ ਪੁਲਿਸ ਪ੍ਰਸ਼ਾਸਨ ਮਾੜਾ ਜਿਹਾ ਜਾਗੇ ਜਾਂ ਕਿਸੇ ਤਰ੍ਹਾਂ ਦਾ ਹੋਵੇ ਤੇ ਅੱਜ ਇਹ ਕੰਮ ਹੀ ਨਾ ਹੋਣ।
ਦੱਸਦੀ ਕਿ ਸ਼ਟਰ ਤੋੜ ਕੇ ਦੁਕਾਨ ਦੇ ਅੰਦਰ ਚੋਰ ਦਾਖਲ ਹੋਏ ਨੇ। ਕੁਝ ਚੋਰ ਬਾਹਰ ਖੜੇ ਸੀ ਜੋ ਦੇਖ ਰੇਖ ਕਰ ਰਹੇ ਸੀ ਕਿ ਕੋਈ ਆ ਤਾਂ ਨਹੀਂ ਰਿਹਾ। ਉਹਨਾਂ ਦੇ ਵੱਲੋਂ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਦੁਕਾਨ ਦੇ ਵਿੱਚ ਹੁੰਜਾ ਫੇਰ ਦਿੱਤਾ ਗਿਆ ਤੇ ਦੁਕਾਨਦਾਰ ਦਾ ਕਰੀਬ ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਕੀਤਾ ਗਿਆ ਹੈ। ਫਿਲਹਾਲ ਦੁਕਾਨਦਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਹੈ ਅਮਨ ਕਾਨੂੰਨ ਦੀ ਵਿਵਸਥਾ ਜੋ ਹੈ ਉਹ ਖਰਾਬ ਹੁੰਦੀ ਜਾ ਰਹੀ ਹੈ। ਆਏ ਦਿਨ ਕਤਲ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਗੌਰ ਕਰਨ ਦੀ ਵੀ ਦੁਕਾਨਦਾਰ ਦੇ ਵੱਲੋਂ ਅਪੀਲ ਕੀਤੀ ਗਈ ਹੈ।